ਇਹ ਜੋ ਇੱਥੇ ਅੱਜ ਇਹ ਪੁਰਾਤਨ ਭੰਡਾਰਾ ਅਕਾਲਗੜ੍ਹ ਬਹੁਤ ਸਾਲਾਂ ਤੋਂ ਚੱਲਦਾ ਆ ਰਿਹਾ ਹੈ। ਇਹਨਾਂ ਦੇ ਵਿੱਚ ਅਸੀਂ ਆਪਣੇ ਇਲਾਕੇ ਦੀ ਸੁੱਖ ਸ਼ਾਂਤੀ ਲਈ, ਡੰਗਰ ਪਸ਼ੂ ਦੀ ਤੇ ਆਪਣੀ ਖੇਤੀ ਦੀ ਸੁੱਖ ਸ਼ਾਂਤੀ ਲਈ ਕਰਾਉਂਦੇ ਹਾਂ। ਤੇ ਉਹਦੇ ਵਿੱਚ ਇੱਕ ਪ੍ਰਬੰਧਕਾਂ ਨੇ ਅੱਜ ਇੱਕ ਜਿਹੜਾ ਪੁਆਧੀ ਅਖਾੜਾ ਲਵਾਇਆ ਹੈ। ਇਹ ਇੱਕ ਸਾਡੀ ਵਿਰਾਸਤ ਹੈ, ਸਾਡੇ ਇਲਾਕੇ ਦੀ ਪੁਆਧ ਦੀ ਵਿਰਾਸਤ ਹੈ। ਇੱਕ ਭਗਤ ਆਸਾ ਰਾਮ ਦੇ ਟਾਈਮ ਤੋਂ ਚੱਲੀ ਆ ਰਹੀ ਹੈ ਤੇ ਉਹ ਇੱਕ ਬਹੁਤ ਵਧੀਆ ਉਪਰਾਲਾ ਹੈ। ਤੇ ਉਮੀਦ ਕਰਦਾ ਤੇ ਅਰਦਾਸ ਵੀ ਕਰਦਾ ਮਹਾਰਾਜ ਅੱਗੇ, ਜੋ ਪ੍ਰਬੰਧਕਾਂ ਨੇ ਸੋਚ ਕੇ ਜੋ ਇੱਕ ਭੰਡਾਰਾ ਕਰਾਇਆ ਹੈ, ਉਹਦੀ ਮਨੋਕਾਮਨਾ ਪੂਰੀ ਕਰੇ ਦਾਤਾ। ਤੇ ਇਸੇ ਤਰ੍ਹਾਂ ਪੰਜਾਬ ਸਾਡਾ ਗੁਰੂਆਂ ਪੀਰਾਂ ਦੀ ਧਰਤੀ ਹੈ, ਇਸੇ ਤਰ੍ਹਾਂ ਇੱਥੇ ਮੇਲੇ ਲੱਗਦੇ ਰਹਿਣ, ਭੰਡਾਰੇ ਹੁੰਦੇ ਰਹਿਣ। ਧੰਨਵਾਦ।
ਪਿਛਲੇ ਦਿਨਾਂ ਦੇ ਵਿੱਚ ਗੁਰਪ੍ਰਤਾਪ ਸਿੰਘ ਪਡਿਆਲਾ ਨੇ ਵੀ ਇੱਕ ਸਮਾਗਮ ਰਚਾਇਆ ਸੀਗਾ, ਜਿਹਦੇ ਵਿੱਚ ਗ੍ਰੰਥੀ ਸਿੰਘਾਂ ਦਾ ਸਤਿਕਾਰ ਕੀਤਾ ਸੀਗਾ। ਤੇ ਆਪਣਾ ਵੀ ਕੋਈ ਇਸ ਤਰ੍ਹਾਂ ਦਾ ਅੱਗੇ ਪ੍ਰੋਗਰਾਮ ਹੈਗਾ ਕਿ ਅੱਜ ਗ੍ਰੰਥੀ ਸਿੰਘਾਂ ਦਾ ਵੀ ਕੁਝ ਸੋਚਿਆ ਜਾਵੇ?
ਇਹ ਇੱਕ ਬਹੁਤ ਵਧੀਆ ਉਪਰਾਲਾ ਜੋ ਉਹਨਾਂ ਨੇ ਕੀਤਾ, ਗ੍ਰੰਥੀ ਸਿੰਘਾਂ ਦਾ ਮਾਣ ਸਨਮਾਨ ਕੀਤਾ ਹੈ, ਵਧੀਆ ਹੈ। ਇਹ ਤੇ ਲੈ ਕੇ ਸੇਧ ਲੈ ਕੇ ਆਉਣ ਵਾਲੇ ਟਾਈਮ 'ਚ ਹੋਰ ਵੀ, ਕਿਉਂਕਿ ਜਿਹੜੇ ਗ੍ਰੰਥੀ ਸਿੰਘ ਨੇ ਇਹ ਸਾਨੂੰ ਮਹਾਰਾਜ ਨਾਲ ਜੋੜਦੇ, ਸਾਡੇ ਇਹ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੇ ਸਾਡੇ ਵਿੱਚ ਵਜ਼ੀਰ ਨੇ, ਮਹਾਰਾਜ ਦੇ ਵਜ਼ੀਰ ਨੇ ਇਹ। ਤੇ ਇਹਨਾਂ ਰਾਹੀਂ ਅਸੀਂ, ਸਾਡਾ ਸਮਾਜ, ਸਾਡੇ ਬੱਚੇ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਸਾਡੀ ਵਿਰਾਸਤ ਨਾਲ, ਸਾਡੇ ਧਰਮ ਨਾਲ ਜੁੜਦੀਆਂ। ਤੇ ਆਉਣ ਵਾਲੇ ਟਾਈਮ 'ਚ ਵੀ ਉਹਨੂੰ ਦੇਖ ਕੇ ਹੋਰ ਵੀ ਪ੍ਰਬੰਧਕ ਐਵੇਂ ਦੇ ਫੰਕਸ਼ਨ ਕਰਦੇ ਰਹਿਣਗੇ।
ਅੱਛਾ, ਪਿਛਲੇ ਰਾਤ ਦੀ ਇੱਕ ਗੱਲ ਚੱਲ ਰਹੀ ਹੈ ਮੀਡੀਆ ਅਦਾਰਿਆਂ ਦੇ ਵਿੱਚ ਵੀ ਕਿ ਕੁਰਾਲੀ ਦੇ ਵਿੱਚ, ਕੁਰਾਲੀ ਦੀ ਕਾਰਪੋਰੇਸ਼ਨ ਨੂੰ ਇੱਕ ਜੁਰਮਾਨਾ ਲੱਗਿਆ ਹੈ ਕੋਈ ਡੰਪਿੰਗ ਗਰਾਊਂਡ ਦਾ, ਕੀ ਮਾਮਲਾ ਹੈ?
ਮੈਂ ਤਾਂ ਅਖਬਾਰ 'ਚ ਪੜ੍ਹੀ ਹੈ, ਕਿਉਂਕਿ ਦਫ਼ਤਰ ਨੂੰ ਛੁੱਟੀ ਹੈ, ਚਿੱਠੀ ਪੱਤਰ ਕੋਈ ਮੈਨੂੰ ਪਤਾ ਨਹੀਂ ਲੱਗਿਆ। ਕੋਈ ਅਖਬਾਰ 'ਚ ਆਇਆ ਵੀ ਕੋਈ 68 ਲੱਖ ਦਾ ਕੋਈ ਜੁਰਮਾਨਾ NGT ਨੇ ਇਹਦੇ ਤੇ ਸਾਡੇ ਕੂੜੇ ਦੇ ਸੰਬੰਧ 'ਚ ਲਾਇਆ ਹੈ। ਇਹਦੇ ਮੰਡੇ ਦੇਖ ਕੇ ਤੇ ਅੱਗੇ ਅਸੀਂ ਜੋ ਵੀ ਪੈਰਵੀ ਇਹਦੀ ਕਰਾਂਗੇ। ਤੇ
ਇਹ ਲੰਬੇ ਸਮੇਂ ਤੋਂ ਵੀ ਜਿਹੜੇ ਬੇਅੰਤ ਸਟੇਡੀਅਮ ਦੇ ਵਿੱਚ ਧਰਨਾ ਵੀ ਲੱਗਦਾ ਰਿਹਾ ਡੰਪਿੰਗ ਗਰਾਊਂਡ ਨੂੰ ਚੱਕਣ ਵਾਸਤੇ, ਤੇ ਇੱਥੇ ਕਿਉਂ ਲਾਤਾ? ਇਹ ਤਾਂ ਬਾਹਰ ਹੁੰਦਾ ਹੈ ਪਬਲਿਕ ਤੋਂ, ਜਿੱਥੇ ਪਬਲਿਕ ਨਾ ਹੋਵੇ।
ਇਹ ਤੋਂ ਪਹਿਲਾਂ ਇਹ ਉਸੇ ਦਾ ਲੱਗਿਆ ਸੀ, ਨਦੀ ਦੇ ਕੰਢੇ ਸੀਗਾ ਇਹ ਪਹਿਲਾਂ। ਉੱਥੇ NGT ਤੋਂ ਉਸੇ ਨਦੀ ਦੇ ਕੰਢੇ ਤੋਂ ਹੀ ਚੱਕ ਕੇ ਇੱਥੇ ਕਰਿਆ। ਉਹ ਅਸੀਂ ਇੱਕ ਚੰਡੀਗੜ੍ਹ ਦੀ ਇੱਕ ਵੱਡੀ ਫਰਮ ਹੈ, ਉਹਦੇ ਨਾਲ ਸਾਡਾ ਤਕਰੀਬਨ ਟਾਈ ਅਪ ਹੋ ਜਾਣਾ। ਅਸੀਂ ਮਤਾ ਪਾਇਆ ਹੋਇਆ, ਉਹਦੇ ਨਾਲ ਸਾਡਾ ਕੁਆਂਟਲਾਂ ਦੇ ਹਿਸਾਬ ਨਾਲ ਸਾਡਾ ਕੂੜਾ ਤਕਰੀਬਨ ਲੈਣਗੇ ਉਹ। ਉਹ ਟੋਟਲ ਸਾਰਾ ਜੋ ਵੀ ਹੈ ਇਹਦਾ ਖਾਦ ਬਣਾਉਣਗੇ, ਪਲਾਸਟਿਕ ਨੂੰ ਕੱਢ ਕੇ ਅੱਗੇ ਫੈਕਟਰੀ ਨੂੰ ਜਲਣ ਦੀ ਭੇਜਣਗੇ। ਉਹ ਸਾਰੇ ਹੀ ਸਾਡਾ ਕੂੜਾ ਤਕਰੀਬਨ ਲੈ ਲੇ ਕਰਨਗੇ। ਤੇ ਮੇਰੇ ਖਿਆਲ ਨਾਲ 900 ਰੁਪਏ ਟਨ ਦੀ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਤੇ ਜਲਦੀ ਅਸੀਂ ਇਹ ਕੂੜੇ ਵਾਲਾ ਸਮੱਸਿਆ ਸਾਡੀ ਹੱਲ ਹੋ ਜਾਏਗੀ।
ਇਹ ਚੰਡੀਗੜ੍ਹ ਵਾਲੇ ਕਿੱਥੇ ਸੁੱਟਣਗੇ, ਡੱਡੂ ਮਾਜਰੇ ਜੀ?
ਨਹੀਂ, ਡੱਡੂ ਮਾਜਰੇ ਖਤਮ ਹੋ ਰਿਹਾ, ਤੁਸੀਂ ਧਿਆਨ ਨਹੀਂ ਕੀਤਾ। ਡੱਡੂ ਮਾਜਰੇ ਪਹਾੜ ਲੱਗ ਗਏ ਸੀਗੇ ਇਹਦੇ, ਆਪਣੇ ਕੂੜੇ ਦੇ। ਉਹ ਉਸੇ ਫਰਮ ਜਿਹੜੀ ਨੇ ਉਹ ਪਹਾੜ ਉਹਨੇ ਖਤਮ ਕਰਤੇ ਹੌਲੀ ਹੌਲੀ। ਨਵਾਂ ਤਾਂ ਉੱਥੇ ਬਿਲਕੁਲ ਨਹੀਂ ਪਹਾੜ ਲੱਗ ਰਹੇ, ਉਹ ਪੁਰਾਣੇ ਨੂੰ ਵੀ ਹੌਲੀ ਹੌਲੀ ਖਤਮ ਕਰ ਰਹੇ। ਉਹ ਇੱਥੇ ਕੂੜਾ ਜਮ੍ਹਾਂ ਨਹੀਂ ਹੋਣ ਦੇਣਗੇ।
ਕੋਈ NGO ਕਰ ਰਹੀ ਹੈ ਕਿ ਕਾਰਪੋਰੇਸ਼ਨ ਆਪ ਕਰ ਰਹੀ ਹੈ?
ਨਹੀਂ, ਨਹੀਂ, ਕਾਰਪੋਰੇਸ਼ਨ ਨੇ ਟੈਂਡਰ ਦਿੱਤਾ ਹੋਇਆ ਹੈ ਤੇ ਕੋਈ ਫਰਮ ਹੈ, ਪ੍ਰਾਈਵੇਟ ਫਰਮ, ਤੇ ਉਹੀ ਫਰਮ ਨਾਲ ਸਾਡੀ ਗੱਲ ਹੋ ਰਹੀ ਹੈ, ਉਹਨੂੰ ਅਸੀਂ ਇੱਥੇ ਕੂੜਾ ਸਾਰਾ ਚੁਕਾ ਦਾਂਗੇ।
ਇੱਕ ਚਾਵਲਾ ਹੋਟਲ ਦਾ ਵੀ ਕੋਈ ਮਸਲਾ ਸੀਗਾ, ਕੰਗ ਸਾਹਿਬ ਨੇ ਪਿਛਲੇ ਵਾਰੀ ਚੱਕਿਆ ਸੀ, ਉਹਦਾ ਕੀ ਮਾਮਲਾ ਹੈ?
ਉਹ ਸਾਡਾ ਜਿਹੜਾ ਇਹ ਚਾਵਲਾ ਰੈਸਟੋਰੈਂਟ ਬਣਿਆ ਹੋਇਆ, ਇਹ ਮਤਲਬ ਕੌਂਸਲ ਦੀ ਜ਼ਮੀਨ ਹੈ ਤੇ ਬਣਾਇਆ ਹੈਗਾ ਸਾਡੇ ਆਪਣਾ ਟੂਰਿਜ਼ਮ ਡਿਪਾਰਟਮੈਂਟ ਨੇ।
ਜੀ, ਜੀ।
ਇਹ ਤਾਂ ਟੂਰਿਜ਼ਮ ਡਿਪਾਰਟਮੈਂਟ ਹੀ ਅੱਗੇ ਲੀਜ਼ ਤੇ ਦਿੰਦਾ ਹੈ।
ਜੀ, ਜੀ।
ਤੇ ਉਹਦੇ ਵਿੱਚ ਸਾਨੂੰ ਜੋ ਲੀਜ਼ ਬਣਦਾ ਹਿੱਸਾ ਸਾਡਾ ਸਾਨੂੰ ਦੇ ਦਿੰਦਾ। ਤੇ ਹੁਣ ਵੀ ਅਸੀਂ ਉਹਨਾਂ ਨਾਲ ਚਿੱਠੀ ਪੱਤਰ ਕਰ ਰਹੇ ਹਾਂ, ਟੂਰਿਜ਼ਮ ਡਿਪਾਰਟਮੈਂਟ ਵੀ ਜਲਦੀ ਤੋਂ ਜਲਦੀ ਇਹਦੀ, ਕਿਉਂਕਿ ਲੀਜ਼ ਖਤਮ ਹੋ ਚੁੱਕੀ, ਨਵੇਂ ਸਿਰੇ ਤੇ ਲੀਜ਼ ਕਿਸੇ ਨੂੰ ਦਿੱਤਾ ਜਾਵੇ ਤਾਂ ਕਿ ਉਹ ਇਹ ਵਧੀਆ ਇੱਕ ਚੀਜ਼ ਹੈ ਸ਼ਹਿਰ ਵਾਸਤੇ, ਉਹ ਚੱਲ ਸਕੇ। ਧੰਨਵਾਦ।
ਇੱਕ ਮੌਜੂਦਾ ਜਿਹੜੀ ਸਰਕਾਰ ਹੈ, ਉਹ ਨਸ਼ਿਆਂ ਦੇ ਉੱਪਰ ਬੜੇ ਸੈਂਸਿਟਿਵ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੱਲ੍ਹ ਜਿਹੜਾ ਲਾਸਟ ਡੇਟ ਸੀਗੀ 31 ਮਈ ਜਿਹੜੀ ਸੀਗੀ, ਉਹਨਾਂ ਦਿੱਤੀ ਸੀਗੀ ਨਸ਼ੇ ਨੂੰ ਖਤਮ ਕਰਨ ਵਾਸਤੇ, ਹੋਇਆ ਜੀ?
ਤੁਹਾਨੂੰ ਵੀ ਪਤਾ, ਮੇਰੇ ਖਿਆਲ 'ਚ ਅੱਜ ਹੀ ਮੈਂ ਦੇਖ ਰਿਹਾ ਸੀ, ਖਹਿਰਾ ਸਾਹਿਬ ਕਿਤੇ ਬੋਲ ਰਹੇ ਸੀ ਸਾਡੇ ਵੀ ਬਠਿੰਡੇ 'ਚ ਅੱਜ ਵੀ, ਤੁਸੀਂ ਅਖਬਾਰ ਚੱਕ ਲਿਓ ਕੱਲ੍ਹ ਨੂੰ, ਦੇਖ ਲਿਓ ਕਿੰਨੀ ਕੁ ਜਗ੍ਹਾ ਨਸ਼ੇ ਨਾਲ ਮੌਤਾਂ ਹੁੰਦੀਆਂ ਨੇ। ਇੱਦਾਂ ਚੁਟਕੀਆਂ ਨਾਲ ਤਾਂ ਨਹੀਂ ਇਹ ਖਤਮ ਹੋਣਾ। ਚਲੋ ਸਰਕਾਰ ਜੇ ਸੰਜੀਦਾ ਹੈ ਤਾਂ ਉਹਨਾਂ ਨੂੰ ਕਰਨਾ ਚਾਹੀਦਾ, ਵਧੀਆ ਗੱਲ ਹੈ, ਪਰ ਇਹਦੇ ਲਈ ਇੱਕ ਆਪਣਾ ਜਿਵੇਂ ਚੁਟਕੀ ਮਾਰ ਕੇ ਕਰ ਦਿੰਦੇ ਹਰੇਕ ਕੰਮ, ਚੁਟਕੀ ਨਾਲ ਨਹੀਂ, ਸੰਜੀਦਾ ਯਤਨਾਂ ਨਾਲ ਇਹ ਜੇ ਕਰਨਗੇ ਤਾਂ ਵਧੀਆ ਗੱਲ, ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜੀ, ਅੱਗੇ ਤੁਹਾਡਾ ਕੀ ਪਲਾਨ, ਮੰਨ ਲਓ ਹੁਣ ਜੇ ਸਰਕਾਰ ਆਉਂਦੀ ਕਾਂਗਰਸ ਦੀ, ਫਿਰ ਤੁਹਾਡਾ ਕੀ ਪਲਾਨ ਹੋਵੇਗਾ ਇਸ ਮਾਮਲੇ ਨੂੰ?
ਨਹੀਂ, ਇਹਦੇ ਵਿੱਚ ਦੇਖੋ, ਨਸ਼ਾ ਤਾਂ ਅੱਜ ਇੱਕ ਸਾਡੇ ਵਾਸਤੇ ਬਹੁਤ ਵੱਡੀ ਸਾਡੇ ਵਾਸਤੇ ਅਲਾਮਤ ਹੈ। ਇਹ ਤਾਂ ਮਤਲਬ ਕਿਸੇ ਵੀ, ਚਾਹੇ ਕੋਈ ਵੀ ਸਰਕਾਰ ਆਵੇ, ਸਾਡੀ ਸਰਕਾਰ ਆਈ ਤਾਂ ਪ੍ਰਾਇਓਰਟੀ ਤੇ ਅਸੀਂ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਸਾਡੇ ਬਾਅਦ ਇਹ ਵਰਲਡ ਵਾਈਡ ਹੈ, ਇਕੱਲੇ ਪੰਜਾਬ 'ਚ ਨਹੀਂ ਹੈਗਾ। ਨਾਲੇ ਜਿਵੇਂ ਇਹ ਕਹਿੰਦੇ ਨੇ ਵੀ ਚੁਟਕੀਆਂ ਤੁਸੀਂ ਇੰਨੀ ਤਰੀਕ ਨੂੰ ਖਤਮ ਕਰ ਦਾਂਗੇ, ਇਹ ਥੋੜ੍ਹੀ ਤਰੀਕ ਹੈ, ਕੋਈ ਸਾਰੇ ਇੱਕ ਨਸ਼ੇੜੀ ਇੱਕ ਜਗ੍ਹਾ ਬੰਦ ਕੀਤੇ ਇਹਨਾਂ ਨੇ ਵੀ ਇੱਕੋ ਦਿਨ ਬੰਦ ਕਰਾ ਦੇਣਗੇ, ਐਵੇਂ ਤਾਂ ਕੁਝ ਨਹੀਂ ਹੈਗਾ। ਇਹਦੇ ਲਈ ਸੰਜੀਦਾ ਯਤਨਾਂ ਦੀ ਲੋੜ ਹੈ, ਲੰਮਾ ਟਾਈਮ ਲੱਗੇਗਾ, ਪਰ ਸਰਕਾਰ ਕਰੇਗੀ ਤਾਂ ਇਹਨਾਂ ਦਾ ਧੰਨਵਾਦ ਹੈ, ਨਹੀਂ ਤਾਂ ਆਉਣ ਵਾਲੀ ਅਸੀਂ ਜ਼ਰੂਰ ਤਰੀਕੇ ਨਾਲ ਟਾਈਮ ਲੱਗੇਗਾ, ਕਿਉਂਕਿ ਵਰਲਡ ਵਾਈਡ ਕੋਈ ਇੱਥੇ ਇਕੱਲੇ ਪੰਜਾਬ ਦੀ ਸਮੱਸਿਆ ਨਹੀਂ, ਹਰਿਆਣੇ ਦੀ ਸਮੱਸਿਆ ਨਹੀਂ, ਹਿਮਾਚਲ ਦੀ ਸਮੱਸਿਆ ਨਹੀਂ। ਅੱਜ ਭਾਸਕਰ 'ਚ ਮੈਂ ਪੜ੍ਹ ਕੇ ਆਇਆ, ਹਿਮਾਚਲ ਤੋਂ ਬਹੁਤ ਜ਼ਿਆਦਾ ਨਸ਼ੇ ਵਾਲੀਆਂ ਗੋਲੀਆਂ ਇੱਥੇ ਸਪਲਾਈ ਹੋ ਰਹੀਆਂ ਸਾਡੇ ਪੰਜਾਬ 'ਚ ਤੇ ਹਰਿਆਣੇ 'ਚ।
ਜੀ, ਜੀ, ਠੀਕ ਹੈ, ਧੰਨਵਾਦ ਜੀ।